ਮਿੰਟ ਵਿੱਚ ਤਿਆਰ ਹੋਣ ਵਾਲਾ ਮਿੱਠੇ ਦਾ ਜੂਸ ਤਿਆਰ ਕਰਾਂਗੇ। ਮਿੱਠਾ ਫਲ ਆ ਇਹ ਜੀ, ਨਿੰਬੂ ਪ੍ਰਜਾਤੀ ਦਾ ਹੀ ਹੈ ਤੇ ਜਿਵੇਂ ਮਸੰਮੀ ਉਸੇ ਤਰ੍ਹਾਂ ਮਿੱਠਾ ਹੁੰਦਾ ਹੈ, ਪਰ ਇਹ ਅਲੱਗ ਹੁੰਦਾ, ਇਹਦੇ ਵਿੱਚ ਕੁਨੀਨ ਦੀ ਮਾਤਰਾ ਚੰਗੀ ਹੁੰਦੀ ਹੈ। ਪਰ ਇਹ ਜੂਸ ਨੂੰ ਜੇਕਰ ਤੁਸੀਂ 2-3 ਮਿੰਟ ਰੱਖ ਲੋਗੇ ਤਾਂ ਕੌੜਾ ਹੋ ਜਾਏਗਾ। ਇਹਨੂੰ ਕੱਟ ਕੇ ਰੱਖੋਗੇ ਤਾਂ ਬਿਲਕੁਲ ਐ ਕੌੜਾ ਹੋ ਜਾਏਗਾ, ਕਿਉਂਕਿ ਕੁਨੀਨ ਦੀ ਮਾਤਰਾ ਚੰਗੀ ਹੈ। ਚਿਕਨਗੁਨੀਆ, ਡੇਂਗੂ ਤੋਂ ਬਹੁਤ ਲਾਹੇਵੰਦ ਆ। ਕੋਈ ਵੀ ਬੁਖਾਰ ਆ, ਸੈੱਲ ਤੁਹਾਡੇ ਘਟਦੇ ਆ। ਤੇ ਇੱਕ ਬੂਟਾ ਹੁਣ ਮੌਸਮ ਆ ਲਗਾਉਣ ਦਾ, ਜ਼ਰੂਰ ਲਗਾਓ। ਮਿੱਠਾ ਇਹਦਾ ਨਾਂ ਹੈ ਜੀ, ਨਿੰਬੂ ਪ੍ਰਜਾਤੀ ਦਾ ਹੈ ਤੇ ਬਹੁਤ ਜ਼ਿਆਦਾ ਗੁਣ ਨੇ। ਆਪਾਂ ਵੱਡੀ ਵੀਡੀਓ ਜਲਦੀ ਲੈ ਕੇ ਆਵਾਂਗੇ। ਤੇ 2 ਮਿੰਟ ਵਿੱਚ ਇਹਦਾ ਜੂਸ ਤਿਆਰ ਹੋ ਜਾਂਦਾ ਹੈ ਤੇ ਇਹਨੂੰ ਇਸੇ ਤਰ੍ਹਾਂ ਪੀਣਾ ਹੁੰਦਾ ਹੈ, ਕਿਉਂਕਿ ਜੇ ਛਾਣਾਂਗੇ ਤੇ ਸਾਰੇ ਜਿਹੜੇ ਕੰਨ ਨੇ ਉਹ ਨਿਕਲ ਜਾਣਗੇ। ਤੇ ਫਾਈਬਰ ਦੀ ਚੰਗੀ ਮਾਤਰਾ ਹੁੰਦੀ ਹੈ ਤੇ ਕੱਟ ਕੇ ਵੀ ਤੁਸੀਂ ਖਾ ਸਕਦੇ ਹੋ। ਮਿੱਠਾ ਜਿਵੇਂ ਹੁਣ ਮੌਸਮ ਬਦਲਦੇ ਵਿੱਚ ਬੱਚਿਆਂ ਲਈ, ਤੁਹਾਡੇ ਲਈ ਬਹੁਤ ਹੀ ਗੁਣਕਾਰੀ ਹੈ ਮਿੱਠੇ ਦਾ ਜੂਸ ਤੇ ਮਿੱਠੇ ਦਾ ਫਲ।